Amritsar-Pathankot Road ਤੇ ਭਿਆਨਕ ਸੜਕ ਹਾਦਸਾ ਵਾਪਰਿਆ। ਬੱਸ ਤੇ ਸਕੂਲੀ ਆਟੋ ਵਿਚਾਲੇ ਟੱਕਰ ਹੋਈ ਹੈ। ਇਸ ਹਾਦਸੇ ਵਿੱਚ ਆਟੋ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਆਟੋ ਵਿੱਚ ਸਵਾਰ ਨੌ ਸਕੂਲੀ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਗੁੱਸਾਏ ਲੋਕਾਂ ਨੇ ਰਾਸ਼ਟਰੀ ਰਾਜਮਾਰਗ ਨੂੰ ਪੂਰੀ ਤਰ੍ਹਾਂ ਦੇ ਨਾਲ ਜਾਮ ਕਰ ਦਿੱਤਾ ਹੈ ਅਤੇ ਪਿੱਛੋਂ ਆ ਰਹੀ ਇੱਕ ਹੋਰ ਬੱਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਆਟੋ ਦੇ ਹਾਲਤ ਦੇਖਦਿਆਂ ਹੀ ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਹੈ ਕਿ ਬੱਸ ਦੀ ਰਫ਼ਤਾਰ ਕੀ ਰਹੀ ਹੋਵੇਗੀ ਅਤੇ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ, ਜਿਸ ਵਿੱਚ ਨੌ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਜ਼ਬਰਦਸਤ ਟੱਕਰ, ਆਟੋ ਦੇ ਹਾਲਾਤ ਦੇਖਦਿਆਂ ਹੋਇਆਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੱਚੇ ਕਿੰਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹੋਣਗੇ। ਸਵੇਰੇ ਸਵੇਰੇ ਬੱਚੇ ਆਪਣੇ ਸਕੂਲ ਲਈ ਘਰੋਂ ਨਿਕਲੇ ਸਨ, ਆਪਣੇ ਸਕੂਲੀ ਆਟੋ ਵਿੱਚ ਬੈਠੇ ਸਨ ਅਤੇ ਰਸਤੇ ਵਿੱਚ ਇਹ ਸੜਕੀ ਹਾਦਸਾ ਵਾਪਰਿਆ, ਜਿਸ ਵਿੱਚ ਨੌ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। Amritsar ਤੋਂ ਸਿੱਧਾ ਜੁੜੇ ਹੋਏ ਨੇ ਸਾਡੇ ਪੱਤਰਕਾਰ ਰਾਜੀਵ ਸ਼ਰਮਾ। ਰਾਜੀਵ, ਕੀ ਬੱਸ ਵਾਲੇ ਦੇ ਖਿਲਾਫ ਕੋਈ ਕਾਰਵਾਈ ਹੋਈ ਹੈ ਹੁਣ ਤੱਕ? ਕੀ ਗ੍ਰਿਫਤਾਰ ਕੀਤਾ ਗਿਆ ਹੈ ਬੱਸ ਚਾਲਕ ਨੂੰ?
ਜੀ, ਪੁਲਿਸ ਦਾ ਕਹਿਣਾ ਹੈ ਕਿ ਬੱਸ ਚਾਲਕ ਦੀ ਜੋ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਔਰ ਛਾਪੇਮਾਰੀ ਜਾਰੀ ਹੈ ਔਰ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਪਰ ਜੇਕਰ ਅਸੀਂ ਹਾਦਸੇ ਦੀ ਗੱਲ ਕਰੀਏ ਤਾਂ ਹਾਦਸਾ ਅੱਜ ਸਵੇਰੇ ਉਸ ਵੇਲੇ ਵਾਪਰਿਆ ਜਦੋਂ ਇਹ ਬੱਚੇ ਆਪਣੇ ਸਕੂਲ ਲਈ ਜਾ ਰਹੇ ਸਨ ਔਰ Amritsar-Pathankot ਜੋ ਹਾਈਵੇ ਹੈ ਉਸ ਤੇ ਪੈਂਦੇ ਪਿੰਡ ਦੇ ਕੋਲ ਇਹ ਜੋ ਹਾਦਸਾ ਹੋਇਆ ਹੈ। ਔਰ ਸਰ ਇਹ ਸ਼ਹੀਦ ਮੱਖਣ ਸਿੰਘ ਜੋ ਸਹਿ ਸਰਕਾਰੀ ਸਕੂਲ ਸੀ ਉੱਥੋਂ ਦੇ ਵਿਦਿਆਰਥੀ ਸਨ ਸਾਰੇ ਬੱਚੇ ਔਰ ਮੌਕੇ ਤੇ ਹੀ ਜੋ ਜੋ ਆਟੋ ਚਾਲਕ ਹੈ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸਥਿਤੀ ਬੜੀ ਤਣਾਅਪੂਰਨ ਹੋ ਗਈ ਸੀ ਔਰ ਲੋਕਾਂ ਪਿੰਡ ਵਾਲਿਆਂ ਦੇ ਜੋ ਵਾਸੀ ਸਨ ਉਹਨਾਂ ਵੱਲੋਂ ਬੱਸ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਸਥਿਤੀ ਤੇ ਤਾਂ ਹੁਣ ਤੱਕ ਪੁਲਿਸ ਵੱਲੋਂ ਕਾਬੂ ਪਾ ਲਿਆ ਗਿਆ ਔਰ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਜੋ ਵੀ ਇਸ ਦੇ ਪਿੱਛੇ ਦੋਸ਼ੀ ਹਨ ਔਰ ਜੇਕਰ ਖਾਸ ਕਰਕੇ ਗੱਲ ਕਰੀਏ ਬੱਸ ਡਰਾਈਵਰ ਦੀ ਤਾਂ ਉਸ ਨੂੰ ਵੀ ਜਲਦੀ ਤੋਂ ਜਲਦੀ ਜੋ ਹੈ ਹਿਰਾਸਤ ਦੇ ਵਿੱਚ ਲਿਆ ਜਾਵੇਗਾ।
ਰਾਜੀਵ, ਇਸ ਦੇ ਨਾਲ ਇਹ ਵੀ ਗੱਲ ਸਾਹਮਣੇ ਆਈ ਕਿ ਜੋ ਸਥਾਨਕ ਲੋਕ ਨੇ ਉਹਨਾਂ ਨੇ ਰੋਸ ਵਜੋਂ ਇੱਕ ਹੋਰ ਬੱਸ ਨੂੰ ਅੱਗ ਵੀ ਲਗਾਈ ਹੈ।
ਜੀ ਹਾਂ, ਲੋਕਾਂ ਵੱਲੋਂ ਬੱਸ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜੋ ਲੋਕ ਉਸ ਦੇ ਵਿੱਚ ਵੀ ਦੋਸ਼ੀ ਪਾਏ ਜਾਣਗੇ ਇਸ ਦੀ ਪੂਰੀ ਜਾਂਚ ਕਰਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ। ਪਰ ਸਭ ਤੋਂ ਪਹਿਲਾਂ ਉਹਨਾਂ ਦਾ ਜੋ ਹੈ ਇਹ ਕੋਸ਼ਿਸ਼ ਹੈ ਕਿ ਜੋ ਬੱਚੇ ਹੁਣ ਗੰਭੀਰ ਜ਼ਖਮੀ ਹਨ ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਤਾਂ ਕਿ ਉਹ ਜੋ ਨੰਨੀਆਂ ਜਾਨਾਂ ਹਨ ਉਹਨਾਂ ਨੂੰ ਬਚਾਇਆ ਜਾ ਸਕੇ।
ਜੀ
ਇਸ ਤੋਂ ਬਾਅਦ ਸਾਰੀ ਜਾਂਚ ਕਰਕੇ ਜੋ ਵੀ ਦੋਸ਼ੀ ਹੋਣਗੇ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਦੇ ਖਿਲਾਫ ਜੋ ਹੈ ਪੁਲਿਸ ਦਾ ਕਹਿਣਾ ਕਿ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਰਾਜੀਵ, ਫਿਲਹਾਲ ਬੱਚਿਆਂ ਦੀ ਸਿਹਤ ਬਾਰੇ ਕੀ ਦੱਸਿਆ ਜਾ ਰਿਹਾ? ਉਹਨਾਂ ਨੂੰ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ? ਕਿਉਂਕਿ ਬੇਹੱਦ ਗੰਭੀਰ ਤਸਵੀਰਾਂ ਅਸੀਂ ਦੇਖੀਆਂ ਹੈ ਕਿਸ ਤਰ੍ਹਾਂ ਆਟੋ ਬੁਰੀ ਤਰ੍ਹਾਂ ਦੇ ਨਾਲ ਇਸ ਵਿੱਚ ਕਸ਼ਤੀਗ੍ਰਸਤ ਹੋਇਆ ਹੈ।
ਜੀ ਹਾਂ, ਬੱਚਿਆਂ ਦੀ ਜੋ ਹਾਲਤ ਹੈ ਗੰਭੀਰ ਦੱਸੀ ਜਾ ਰਹੀ ਹੈ ਔਰ ਫਿਲਹਾਲ ਉਹਨਾਂ ਦਾ ਜੋ ਇਲਾਜ ਹੈ ਉਹ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਾਰੀ ਹੈ ਔਰ ਡਾਕਟਰਾਂ ਦਾ ਵੀ ਕਹਿਣਾ ਹੈ ਕਿ ਬੱਚਿਆਂ ਦੇ ਇਲਾਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾਏਗੀ। ਸਭ ਤੋਂ ਪਹਿਲੀ ਜੋ ਕੋਸ਼ਿਸ਼ ਹੈ ਪੁਲਿਸ ਔਰ ਪ੍ਰਸ਼ਾਸਨ ਦੀ ਕਿ ਇਹਨਾਂ ਬੱਚਿਆਂ ਦੀਆਂ ਜਾਨਾਂ ਨੂੰ ਬਚਾਇਆ ਜਾਵੇ। ਉਸ ਤੋਂ ਬਾਅਦ ਜਿਸ ਤਰ੍ਹਾਂ ਮੈਂ ਦੱਸਿਆ ਕਿ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਜੋ ਵੀ ਦੋਸ਼ੀ ਹੋਣਗੇ ਇਸ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਔਰ ਜੇਕਰ ਗੱਲ ਕਰੀਏ ਆਟੋ ਚਾਲਕ ਦੀ ਤਾਂ ਉਸ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਬਾਰੇ ਵੀ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਫੈਸਲਾ ਅੱਜ ਸ਼ਾਮ ਤੱਕ ਲਿਆ ਜਾ ਸਕਦਾ ਹੈ।
ਜੀ।